ਭਲਵਾਨ ਜੀ, ਇਹ ਮੰਜਾ ਕਦੋਂ ਦਾ ਆਇਆ ਜੀ?
ਇਹਨੂੰ ਬਹੱਤਰ ਕੁ ਸਾਲ ਹੋ ਗਏ ਬਣਾਇਆ।
ਅੱਛਾ ਜੀ।
ਇਹ ਸਾਡੇ ਸਾਹਮਣੇ ਹੀ ਬਣਿਆ। ਇਹ ਬੱਚੇ ਇੱਥੇ ਖੇਡਦੇ ਆ, ਬਾਹਰ ਦੇ ਮੁਲਕਾਂ ਦੇ ਆਉਂਦੇ, ਬੜੀ ਬੜੀ ਦੂਰ ਲਿਜਾ ਕੇ ਫੋਟੋਆਂ ਲਿਜਾਂਦੇ। ਪੁਰਾਣੇ ਹੀ। ਅਜੇ ਇਹ ਛੋਟਾ ਹੋ ਗਿਆ ਹੋਰ ਦੋ ਦੋ ਫੁੱਟ, ਇੱਧਰ ਨੂੰ ਡੇਢ ਫੁੱਟ, ਇੱਧਰ ਨੂੰ ਇੱਕ ਫੁੱਟ ਘਟ ਗਿਆ। ਮਤਲਬ ਜਦੋਂ ਫਿਰ ਬੱਚੇ ਝੂਟੇ ਲੈਂਦੇ ਨੇ ਤੇ ਬਹਿ ਕੇ ਭੁੜਕਦੇ ਆ ਤੇ ਉਹ ਫਿਰ ਸੇਰੂ ਟੁੱਟ ਜਾਂਦੇ ਨੇ। ਉਹ ਫਿਰ ਕੱਟ ਕੇ ਫਿਰ ਛੋਟੇ ਕਰਕੇ ਫਿਰ ਉਹ ਲਾਉਂਦੇ, ਮਤਲਬ ਟੁੱਟਦੇ ਹੀ ਨਹੀਂ ਥੋੜੀ ਕੀਤੇ।
ਠੀਕ ਹੈ ਕਿ ਛੋਟੇ ਛੋਟੇ ਹੁੰਦੇ ਉਦੋਂ ਦੀਆਂ ਯਾਦਾਂ ਬੜੀਆਂ ਹੋਣਗੀਆਂ।
ਹਾਂ, ਇਸੇ ਤਰ੍ਹਾਂ ਹੀ ਬਚਪਨ ਲੰਘਿਆ ਸਾਰਾ, ਇਸ ਤਰ੍ਹਾਂ ਹੀ ਲੰਘ ਗਿਆ।
ਹਾਂ। ਪੰਜਾਬ ਜਿਸ ਵਿੱਚ ਕਿ ਬਹੁਤ ਸਾਰਾ ਇਤਿਹਾਸ ਲੁੱਕ ਕੇ ਬੈਠਾ ਹੋਇਆ ਹੈ, ਲੇਕਿਨ ਉਸ ਇਤਿਹਾਸ ਨੂੰ ਅਗਰ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਬਹੁਤ ਸੁੰਦਰ ਤਸਵੀਰਾਂ ਜਿਹੜੀਆਂ ਨੇ ਉਹ ਵੀ ਸਾਹਮਣੇ ਆਉਂਦੀਆਂ ਨੇ। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈ, ਜਿਹਨੂੰ ਕਿ ਲੋਕ ਅੱਜ ਵੀ ਯਾਦ ਕਰਦੇ ਹਨ। ਜਿੱਥੇ ਯੋਧੇ ਪੈਦਾ ਹੋਏ, ਉੱਥੇ ਹੀ ਜੋ ਟ੍ਰੈਡੀਸ਼ਨਲ ਜੋ ਚੀਜ਼ਾਂ ਨੇ ਉਹ ਵੀ ਇੱਥੇ ਜ਼ਰੂਰ ਦੇਖਣ ਨੂੰ ਮਿਲਦੀਆਂ ਨੇ। ਜੇਕਰ ਗੱਲ ਕੀਤੀ ਜਾਵੇ ਮਹਾਰਾਜਾ ਰਣਜੀਤ ਸਿੰਘ ਦੀ, ਤਾਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਲੈ ਕੇ ਤਾਂ ਹੁਣ ਤੱਕ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜੋ ਪੰਜਾਬ ਦੇ ਵਿੱਚ ਅੱਜ ਵੀ ਮੌਜੂਦ ਨੇ ਅਤੇ ਮੌਜੂਦ ਹੋਣ ਤੋਂ ਬਾਅਦ ਲੋਕ ਜਿਹੜੇ ਨੇ ਉਹ ਜ਼ਰੂਰ ਉਸ ਦਾ ਇਸਤੇਮਾਲ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। Asia ਦਾ ਇੱਕ ਸਭ ਤੋਂ ਵੱਡਾ ਮੰਜਾ ਉਹ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਪ੍ਰਜਾਪਤ ਬਰਾਦਰੀ ਦੇ ਲੋਕ ਬੈਠਦੇ ਨੇ ਅਤੇ ਆਪਣੇ ਵਿਚਾਰ ਜਿਹੜੇ ਨੇ ਉਹ ਵੀ ਸਾਂਝੇ ਕਰਦੇ ਹੋਏ ਨਜ਼ਰ ਆਉਂਦੇ ਨੇ। ਤੁਹਾਨੂੰ ਪਹਿਲਾਂ ਉਸ ਮੰਜੇ ਦੀਆਂ ਤਸਵੀਰਾਂ ਜ਼ਰੂਰ ਦਿਖਾਵਾਂਗੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡਾ ਮੰਜਾ ਜਿਹੜਾ ਹੈ ਇਹ ਇੱਥੇ ਅ, ਡਾਇਆ ਹੋਇਆ ਹੈ, ਕਿਉਂਕਿ ਇਸ ਮੰਜੇ ਦੀ ਖਾਸੀਅਤ ਦੱਸੀ ਜਾਵੇ ਤਾਂ ਬਹੁਤ ਸੌ ਦੇ ਕਰੀਬ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਲੰਮਾ ਪੈ ਕੇ ਜਾਂ ਸਮਾਂ ਬਤੀਤ ਕਰਦੇ ਹੋਏ ਨਜ਼ਰ ਆਉਂਦੇ ਨੇ। ਹਰ ਇੱਕ ਚੀਜ਼ ਜਿਹੜੀ ਹੈ ਇੱਥੇ ਸਟੈਬਲਿਸ਼ ਜਿਹੜੀ ਆ ਉਹ ਕੀਤੀ ਗਈ ਹੈ, ਚਾਹੇ ਉਹ ਪੱਖੇ ਹੋਣ, ਚਾਹੇ ਉਹ ਮੰਜੇ ਦੇ ਅ, ਸਾਂਭ ਸੰਭਾਲ ਦੀ ਗੱਲ ਜਿਹੜੀ ਹੈ ਉਹ ਕੀਤੀ ਜਾਂਦੀ ਹੋਵੇ। ਲੇਕਿਨ ਪ੍ਰਜਾਪਤ ਬਰਾਦਰੀ ਇੱਥੋਂ ਬਹੁਤ ਸਾਰੇ ਵੱਡੇ ਵੱਡੇ ਫੈਸਲੇ ਆ ਉਹ ਵੀ ਜ਼ਰੂਰ ਲੈਂਦੀ ਹੋਈ ਨਜ਼ਰ ਆਉਂਦੀ ਹੈ, ਚਾਹੇ ਉਹ ਪੋਲੀਟੀਕਲ ਫੈਸਲੇ ਹੋਣ ਤੇ ਚਾਹੇ ਉਹ ਆਪਣੇ ਘਰ ਦੇ ਫੈਸਲੇ ਹੋਣ। ਇੱਕ ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਅੰਕਲ ਜੀ, ਅ, ਕੀ ਨਾਮ ਹੈ ਤੁਹਾਡਾ ਜੀ?
ਮੈਨੂੰ ਨਾਂ ਕੀ ਸੱਦਣਾ, ਭਲਵਾਨ ਭਲਵਾਨ ਹੀ ਕਹੀ ਜਾਂਦੇ ਲੋਕੀ।
ਭਲਵਾਨ ਜੀ, ਅ, ਮੰਜਾ ਕਦੋਂ ਦਾ ਆਇਆ ਜੀ?
ਇਹਨੂੰ ਬਹੱਤਰ ਕੁ ਸਾਲ ਹੋ ਗਏ ਬਣਾਇਆ।
ਅੱਛਾ ਜੀ।
ਇਹ ਸਾਡੇ ਸਾਹਮਣੇ ਹੀ ਬਣਿਆ, ਏਡੇ ਕੇ ਸਾਂ ਆਪਾਂ ਦੇ ਤੇ ਮਤਲਬ ਸਾਡੇ ਖਾਨਦਾਨਾਂ ਦਾ ਸਾਰੇ ਸਾਰੇ ਪ੍ਰਜਾਪਤ ਬਰਾਦਰੀਆਂ ਦੀ ਇਹ ਬਿਲਡਿੰਗ।
ਹੂੰ।
ਉਹਨਾਂ ਨੇ ਫਿਰ ਆਪਣੇ ਕੋਲ ਗੁਰਦੁਆਰਾ ਸਾਡਾ ਉੱਧਰ, ਉਹ ਵੇਖੋ ਨੌ ਤੋਂ ਦੁਕਾਨਾਂ, ਉਹ ਗੁਰਦੁਆਰੇ ਦੀਆਂ। ਮਤਲਬ ਇਹ ਜੋ ਵੀ ਆ ਇਹਦਾ ਜਿਹੜਾ ਟੁੱਟ ਜਾਣਾ, ਤਿੰਨਾਂ ਮਹੀਨਿਆਂ ਬਾਅਦ ਇਹਦਾ ਵਾਣ ਨਵਾਂ ਪੈ ਜਾਣਾ। ਇਹ ਬੱਚੇ ਇੱਥੇ ਖੇਡਦੇ ਆ, ਬਾਹਰ ਦੇ ਮੁਲਕਾਂ ਦੇ ਆਉਂਦੇ, ਬੜੀ ਬੜੀ ਦੂਰ ਲਿਜਾ ਕੇ ਫੋਟੋਆਂ ਲਿਜਾਂਦੇ ਇੱਥੋਂ।
ਤੇ ਖੁਸ਼ ਹੁੰਦੇ ਬੱਚੇ ਬਹਿ ਕੇ, ਔਰਤਾਂ, ਜਨਾਨੀਆਂ, ਕੋਈ ਵੀ ਆ ਜਾਏ।
ਹੂੰ।
ਇਹ ਯੂਬੇ ਵਾਲਾ ਹਿਸਾਬ ਹੈ ਇੱਕ ਹਿਸਾਬ।
ਲੇਕਿਨ ਬਾਪੂ ਜੀ, ਜਿਵੇਂ ਅ, ਪਹਿਲਵਾਨ ਜੀ, ਜਿਵੇਂ ਅ, ਗੱਲ ਕੀਤੀ ਜਾਵੇ, ਕਈ ਫੈਸਲੇ ਵੀ ਇੱਥੇ ਮੰਜੇ ਤੇ ਬੈਠ ਕੇ ਲਿੱਤੇ ਜਾਂਦੇ ਹੋਣਗੇ ਆਪਣੇ?
ਉਹ ਸਾਡਾ ਗੁਰਦੁਆਰਾ, ਹਾਂ, ਬਜ਼ੁਰਗ ਸਾਡੇ ਬਹਿੰਦੇ ਆ।
ਹੂੰ ਹੂੰ ਹੂੰ।
ਮੇਰੀ ਬਿਆਸੀ ਸਾਲ ਦੀ ਉਮਰ ਹੈ। ਮੇਰੇ ਸਾਰੇ ਸਿਆਣੇ ਬਿਆਣੇ ਜੋ ਵੀ ਆਪਣਾ ਫੈਸਲਾ ਇੱਥੇ ਜੋ ਹੋ ਗਿਆ ਸੋ ਹੋ ਗਿਆ।
ਹਾਂ, ਲੇਕਿਨ ਇਹ ਜਦੋਂ ਇਹਨੂੰ ਬਣਾਉਂਦੇ ਹੋਗੇ, ਬੜਾ ਸਮਾਂ ਵੀ ਲੱਗਦਾ ਹੋਏਗਾ ਬਣਾਉਣ ਨੂੰ ਇਹਨੂੰ।
ਦੋ ਤਿੰਨ ਦਿਨ ਲੱਗ ਜਾਂਦੇ ਇਹਨੂੰ ਉਹਨਾਂ ਤੇ।
ਹੂੰ
ਦੋ ਬੰਦੇ ਹੁੰਦੇ, ਇਹਨੂੰ ਵਿੱਚ ਫੱਟਾ ਰੱਖ ਕੇ ਫਿਰ ਤੰਦ ਖਿੱਚਦੇ ਆ।
ਹੂੰ ਹੂੰ।
ਦੋ ਤਿੰਨ ਦਿਨ ਲੱਗ ਜਾਂਦੇ ਇਹਨੂੰ ਬਣਾਉਂਦੇ।
ਔਰ ਜਦੋਂ ਇਹ ਮੰਜਾ ਸ- ਬਣਾਇਆ ਗਿਆ ਸੀਗਾ, ਤੂੰ ਜਦੋਂ ਤੁਸੀਂ ਕਿਹਾ ਛੋਟੇ ਛੋਟੇ ਜਿਹੇ ਸੀਗੇ, ਇਹ ਕੋਈ ਖਾਸ ਵਜ੍ਹਾ ਨਾਲ ਬਣਾਇਆ ਗਿਆ ਹੈ ਕਿ ਵੈਸੇ ਉਦੋਂ?
ਹਾਂ, ਨਹੀਂ, ਵੈਸੇ ਹੀ ਸਾਡੀ ਬਰਾਦਰੀ ਬਜ਼ੁਰਗ ਹੈਗੇ ਸੀ, ਫਿਰ ਬਹਿਣਾ ਸੋਰੋ ਜਗ੍ਹਾ ਹੋਰ ਹਿਸਾਬ ਦੀ ਹੁੰਦੀ ਸੀ।
ਹੂੰ
ਹੁਣ ਹੋਰ ਹਿਸਾਬ ਦੇ ਬਣ- ਮੰਜਾ ਜੂ ਬਣਿਆ ਫਿਰ ਬਣ ਹੀ ਗਿਆ।
ਹੂੰ
ਉਹ ਸੇਵਾ 'ਚ ਹੀ ਲੱਗਾ ਰਿਹਾ।
ਹਾਂ
ਇਹ ਸਾਗਵਾਨ ਦੀਆਂ ਲੱਕੜਾਂ ਤੇ ਟਾਹਲੀ ਦੇ ਪਾਵੇ ਨੇ ਪੁਰਾਣੇ ਹੀ।
ਹੂੰ ਹੂੰ
ਅਜੇ ਛੋਟਾ ਹੋ ਗਿਆ ਔਰ ਦੋ ਦੋ ਫੁੱਟ, ਇੱਧਰ ਨੂੰ ਡੇਢ ਫੁੱਟ, ਇੱਧਰ ਨੂੰ ਇੱਕ ਫੁੱਟ ਘਟ ਗਿਆ।
ਹੂੰ ਹੂੰ ਹੂੰ
ਮਤਲਬ ਜਦੋਂ ਫਿਰ ਬੱਚੇ ਝੂਟੇ ਲੈਂਦੇ ਨੇ ਤੇ ਬਹਿ ਕੇ ਭੁੜਕਦੇ ਆ ਤੇ ਉਹ ਫਿਰ ਸੇਰੂ ਟੁੱਟ ਜਾਂਦੇ ਨੇ।
ਹੂੰ ਹੂੰ
ਉਹ ਫਿਰ ਕੱਟ ਕੇ ਫਿਰ ਛੋਟੇ ਕਰਕੇ ਫਿਰ ਉਹ ਲਾ ਦਈਦੇ ਆ।
ਹਾਂ
ਮਤਲਬ ਟੁੱਟਦੇ ਹੀ ਨਹੀਂ ਥੋੜ੍ਹੀ ਕੀਤੇ।
ਹੂੰ।
ਇਹ ਸਾਗਵਾਨ ਦੀ ਲੱਕੜ ਲੱਗੀ ਇਹਨੂੰ।
ਕਿ ਜਦੋਂ ਪ- ਤੁਸੀਂ ਕਿਹਾ ਕਿ ਛੋਟੇ ਛੋਟੇ ਹੁੰਦੇ ਸੀ, ਉਦੋਂ ਦੀਆਂ ਯਾਦਾਂ ਬੜੀਆਂ ਹੋਣਗੀਆਂ ਤੁਹਾਡੀਆਂ ਇੱਥੇ ਤਾਂ।
ਹਾਂ ਹਾਂ, ਇਸੇ ਤਰ੍ਹਾਂ ਹੀ ਬਚਪਨ ਲੰਘਿਆ ਸਾਰਾ, ਇਸ ਤਰ੍ਹਾਂ ਹੀ ਲੰਘਿਆ।
ਹਾਂ। ਤੇ ਕਦੀ ਯਾਦ ਕੋਈ ਯਾਦ ਹੋਵੇ ਜੀ, ਤੁਸੀਂ ਤੁਹਾਨੂੰ ਪਤਾ ਹੋਵੇ ਕਿ ਯਾਰ ਆ ਮੈਂ ਇੱਥੇ ਆਹ ਚੀਜ਼ ਹੁੰਦੀ ਸੀ, ਮੈਂ ਛੋਟਾ ਸੀਗਾ, ਇੱਦਾਂ ਝੂਟੇ ਲੈਂਦਾ ਸੀਗਾ।
ਹਾਂ, ਇਸ ਤਰ੍ਹਾਂ ਕਿਸ ਤਰ੍ਹਾਂ ਇਹ ਬੱਚੇ ਖੇਡਦੇ ਆ, ਅਸੀਂ ਖੇਡਦੇ ਰਹੇ ਆ।
ਹਾਂ
ਇਸ ਤਰ੍ਹਾਂ ਅਸੀਂ ਖੇਡਦੇ ਰਹੇ ਤੇ ਹੁਣ ਬੁੱਢੇ ਹੋ ਗਏ, ਹੁਣ ਕੀ ਕੀਤਾ ਜਾਏ?
ਹਾਂ ਹਾਂ।
ਉਮਰ ਤੇ ਲਿਹਾਜ਼ ਨਾਲ ਹੀ ਹੈ ਨਾ, ਇਹ ਹਿਸਾਬ ਹੈ।
ਤੇ ਅ, ਫਿਰ ਕਿੰਨੇ ਕੁ ਲੋਕ ਇੱਥੇ ਅ, ਅ, ਬਹਿ ਜਾਂਦੇ?
ਪੰਜਾਹ ਬੰਦੇ ਤਾਂ ਖੁੱਲ੍ਹ ਹੋ ਕੇ ਬਹਿ ਜਾਂਦੇ ਆ, ਪੰਜਾਹ ਬੰਦੇ ਬਿਲਕੁਲ ਸਹੀ। ਕਿੰਨੇ ਹਾਂ ਆ ਤੇਰੀ ਪੁੱਤ ਬਣਦੀ ਇੱਥੇ ਖੇਡੋ।
ਹੂੰ ਹੂੰ ਹਾਂ ਹਾਂ
ਪੰਜਾਹ ਬੰਦੇ ਬਹਿ ਜਾਂਦੇ ਆ ਤਾਂ ਅਜੇ ਵੀ ਪੰਜਾਹ ਬੰਦੇ ਬੈਠੋ ਭਾਵੇਂ ਜਾਂ ਬਹਿੰਦੇ ਸੱਠ ਹੀ ਆ ਉਂਝ, ਪੰਜਾਹ ਬੰਦੇ ਖੁੱਲੇ ਡੁੱਲੇ ਹੋ ਕੇ ਬਹਿ ਜਾਂਦੇ।
ਹੂੰ ਹੂੰ
ਅਸੀਂ ਗਿੰਨੇ ਕਈ ਵਾਰੀ ਯਾਤਰੂ ਹੁੰਦੇ ਨਾ ਇੱਥੇ, ਤੇ ਵੇਖੀ ਦੇ ਜਨਾਨੀਆਂ ਕਿੰਨੀਆਂ, ਬੰਦੇ ਕਿੰਨੇ ਆ, ਉਹ ਫਿਰ ਗਿਣਤੀ ਹੋ ਜਾਂਦੀ ਯਾਰ, ਇੰਨੇ ਤਾਂ ਬਹਿ ਜਾਂਦੇ।
ਹਾਂ ਹਾਂ ਹਾਂ
ਆਲੇ ਦੁਆਲੇ ਪੰਜਾਹ ਬਹਿ ਜਾਂਦੇ, ਆਲੇ ਦੁਆਲੇ ਵਿੱਚ ਸੌ ਫਿਰ ਖੁੱਲਾ ਰਹਿੰਦਾ, ਫਿਰ ਬੱਚੇ ਖੇਡਦੇ ਰਹਿੰਦੇ ਆ।
ਹਾਂ।
ਬੜੇ ਬੜੇ ਦੂਰੋਂ ਆਉਂਦੇ ਲੋਕ ਤੇ ਇੱਥੋਂ ਫੋਟੋਆਂ ਫੋਟੋਆਂ ਲਾ ਕੇ ਲੈ ਜਾਂਦੇ ਨੇ।
ਅੱਛਾ, ਇੱਕ ਹੋਰ ਗੱਲ, ਜਿਸ ਤਰ੍ਹਾਂ ਤੁਸੀਂ ਅੱਗੇ ਅ, ਅ, ਪ੍ਰਜਾਪਤ ਬਰਾਦਰੀ ਦੇ ਵੀ ਕਈ ਫੈਸਲੇ ਇੱਥੇ ਲਿੱਤੇ ਜਾਂਦੇ ਆ, ਜਦੋਂ ਕਿਤੇ ਚੋਣਾਂ ਚਾਣਾ ਹੁੰਦੀਆਂ ਨੇ, ਜਦੋਂ ਕੋਈ ਅ, ਸਿਆਸੀ ਰੈਲੀਆਂ ਹੁੰਦੀਆਂ ਨੇ, ਇੱਥੇ ਬਹਿ ਕੇ ਫੈਸਲਾ ਲਿੱਤਾ ਜਾਂਦਾ ਕਿ ਆਹ ਪਾਰਟੀ ਨੂੰ?
ਹਾਂਜੀ, ਸਾਡਾ ਉਹ ਉਹ ਸਾਡਾ ਸਾਹਮਣੇ ਗੁਰਦੁਆਰਾ ਹੈਗਾ, ਉਹਦੇ ਅੰਦਰ ਅਸੀਂ ਜੋ ਵੀ ਕਰਨਾ ਹੁੰਦਾ ਕਰਨਾ ਹੁੰਦਾ।
ਹੂੰ।
ਲੋਕ ਦਾ ਹਵਾ ਨਹੀਂ ਅਸੀਂ ਕੁਝ ਕਰਨਾ ਹੁੰਦਾ।
ਅੱਛਾ ਜੀ।
ਜਿੱਧਰ ਕਹਿ ਤਾ ਸਾਡੇ ਸਰਪੰਚ ਨੇ, ਵੋਟਾਂ ਉੱਧਰ ਪਾ ਦੇਣੀ।
ਹੂੰ।
ਇਹ ਹਿਸਾਬ ਕਿਤਾਬ ਹੈ।
ਅੱਛਾ, ਫਿਰ ਜਦੋਂ ਫੋਟੋਆਂ ਦੇ ਵਿਦੇਸ਼ਾਂ 'ਚ ਵੇਖਦੇ, ਖੁਸ਼ੀ ਹੁੰਦੀ ਆ ਜੀ?
ਆਹ ਤੇ ਹੁੰਦੀ ਆ ਤੇ ਹੁੰਦੀ ਗਾਣੀ ਹੁੰਦੀ ਆ, ਖੁਸ਼ੀ ਕਿਉਂ ਨਹੀਂ?
ਹੂੰ।
ਖੁਸ਼ ਹੁੰਦੀ ਦੁਨੀਆ ਵੇਖ ਵੇਖ ਕੇ, ਬਾਹਰਲੇ ਲੋਕੀ ਵੇਖਦੇ।
ਹਾਂ
ਇਹ ਨਿਆਮਤ ਹੈਗੀ ਇੱਕ ਹਿਸਾਬ ਨਾਲ, ਯਾਦਗਿਰੀ ਹੈ ਬਜ਼ੁਰਗਾਂ ਦੀ।
ਹਾਂ ਹਾਂ। ਹੂੰ।
ਉਹ ਫਿਰ ਉਹ ਜੋ ਤੁਰੀ ਆਈ ਸਵਾ ਤਵਾਰੀ ਉਹ ਚੱਲਦੀ ਪਈ ਹੈ।
ਤੇ ਜਦੋਂ ਸਰਦੀਆਂ ਗਰਮੀਆਂ ਫਿਰ ਇਦਾਂ ਡੱਠਿਆ ਰਹਿੰਦਾ ਜੀ?
ਇਸ ਤਰ੍ਹਾਂ ਪੱਖੇ ਲੱਗੇ, ਉਹ ਚਾਰ ਪੱਖੇ ਲੱਗੇ ਆ, ਟੂਪਾਂ ਲੱਗੀਆਂ, ਸਭ ਜਗ ਜਨੀਆਂ ਹੋਣਾ ਹੀ, ਹਰ ਚੀਜ਼ ਲੱਗੀ ਇੱਥੇ First class.
ਹੂੰ ਹੂੰ।
ਔਰ ਤੁਹਾਡੇ ਕਿੰਨੇ ਕੁ ਸੰਗੀ ਸਾਥੀ ਹੁੰਦੇ ਸੀ ਜਦੋਂ ਇੱਥੇ ਤੁਸੀਂ ਤੇ ਬਾ- ਕਾਫੀ ਬਜ਼ੁਰਗ, ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਚੁਰਾਸੀ?
ਦਸ ਪੰਦਰਾਂ ਦਸ ਪੰਦਰਾਂ ਦੇ ਸਾਡੇ ਸਾਡੇ ਬੱਚੇ ਹੀ ਹੁੰਦੇ ਸੀ ਨਿੱਕੇ ਨਿੱਕੇ, ਇਸ ਤਰ੍ਹਾਂ ਹੀ ਅਸੀਂ ਖੇਡਦੇ ਰਹੇ, ਇਸ ਤਰ੍ਹਾਂ ਹੁਣ ਇਹ ਤਗੜੇ ਹੋ ਜਾਣਗੇ।
ਹਾਂ।
ਇਹ ਹਿਸਾਬ ਇਹ ਸਾਡਾ ਪਰਜਾਪਤ ਬਰਾਦਰੀ ਦੀ ਹਵੇਲੀ ਹੈ ਸਾਹਮਣੇ, ਇੱਕ ਸੌ ਦਸ ਮਕਾਨ ਇਹਦੇ ਅੰਦਰ ਬਰ- ਬਰਾਦਰੀ ਦੇ ਹੀ ਆ।
ਹਾਂਜੀ। ਹਾਂਜੀ। ਹਾਂ
ਆ ਬਾਕੀ ਸਾਰੇ ਪਰਜਾਪਤ ਬਰਾਦਰੀ ਦੀਆਂ ਬਿਲਡਿੰਗਾਂ, ਜਿੰਨਾ ਇਲਾਕਾ ਸਾਰਾ ਪਿੰਡ ਹੀ ਹੈਗਾ ਸਾਡਾ ਇੱਕ ਹਿਸਾਬ ਨਾਲ, ਅੱਧਾ ਸ਼ਹਿਰ ਆ ਸਾਡਾ।
ਹਾਂ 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 ਹਾਂ। ਮੈਂ ਕਹਿੰਦਾ ਮੈਂ ਸ਼ਹਿਰ ਦੇ ਵਿੱਚ ਪਿੰਡ ਵਸਾਇਆ ਤੁਸੀਂ।
ਹਾਂ, ਪਿੰਡ ਪੁਰਾਣਾ ਹੀ ਵਸਿਆ ਹੈ ਗੁਰੂ ਰਾਮਦਾਸ ਦੇ ਵੇਲੇ ਦਾ। ਹੁਣ ਥੋੜ੍ਹਾ ਹੁਣ ਤਾਂ ਹੋਰ ਚੀਜ਼ਾਂ ਬਣ ਗਈਆਂ ਅੱਗੇ ਦੀਆਂ ਅੱਗੇ ਅੱਗੇ ਦੀ ਤਰੱਕੀ ਹੋ ਗਈ, ਤਰੱਕੀ ਹੋਈ ਜਾਂਦੀ, ਇਹ ਹਿਸਾਬ ਹੈ।
ਹਾਂ ਹਾਂ, ਬਿਲਕੁਲ ਬਿਲਕੁਲ। ਇਹ ਉਹ ਤਸਵੀਰਾਂ ਨੇ। ਇੱਕ ਨੌਜਵਾਨ ਵੀ ਮੌਜੂਦ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਭਾਜੀ ਨਾਮ ਸੰਜੇ। ਸ
ਅੱਛਾ ਸੰਜੇ, ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਮੰਜਾ ਦੇਖਦੇ ਆ?
ਭਾਜੀ ਮੈਨੂੰ ਤਾਂ ਹੋ ਗਿਆ ਕਰੀਬਨ ਵੀਹ ਸਾਲ ਹੋ ਗਏ ਇੱਥੇ।
ਵੀਹ ਸਾਲ ਹੋ ਗਏ।
ਹਾਂਜੀ।
ਤੇ ਕਿਸ ਤਰ੍ਹਾਂ ਦਾ ਲੱਗਦਾ ਹੈ ਮੰਜੇ ਤੇ ਜਦੋਂ ਬੈਠਦੇ ਹੋ, ਬਜ਼ੁਰਗਾਂ ਲਾ ਕੇ ਬੈਠਦੇ ਜਦੋਂ?
ਇੱਥੇ ਇੱਥੇ ਭਾਜੀ ਆ ਕੇ ਨਾ ਜਿੱਦਾਂ ਆਪਾਂ ਕੰਮ ਕਰੀਦਾ, ਮਾਲ ਮੂਲ ਛੱਡ ਕੇ ਆਈਦਾ ਤੇ ਅਸੀਂ ਦਸ ਮਿੰਟ ਬਹਿ ਜਾਂਦੇ, ਸਾਨੂੰ ਇੱਥੇ ਬੜਾ ਸਕੂਨ ਮਿਲਦਾ ਜੀ ਬਹਿ ਕੇ।
ਹੂੰ ਹੂੰ
ਕਿਸੇ ਨੂੰ ਨਾ ਨਹੀਂ ਕਿ ਕਿਹੜਾ ਮਰਜ਼ੀ ਬੈਠੇ, ਕੋਈ ਕੋਈ ਪਰਵਾਹ ਨਹੀਂ,
ਜਿਹੜਾ ਮਰਜ਼ੀ ਇੱਥੇ ਬੈਠੇ, ਜਿਹੜਾ ਮਰਜ਼ੀ ਲੰਬੇ ਪਵੇ।
ਹੂੰ
ਲੰਮੇ ਪਵੇ, ਬੈਠੇ, ਖਲੋਵੇ, ਕੋਈ ਮਤਲਬ ਨਹੀਂ, ਇਹ ਇਸੇ ਮਾਰੇ ਬਣਿਆ ਹੈ।
ਹਾਂ। ਕਹਿਣ ਦਾ ਮਤਲਬ ਕਿ ਜਦੋਂ ਅਸੀਂ ਪਿੰਡਾਂ ਦੀਆਂ ਸੱਥਾਂ ਦੇਖਦੇ ਆ, ਉਹ ਸੱਥ ਨਜ਼ਰ ਆਉਂਦੀ ਆ ਕਿ ਜਿਹੜਾ ਮਰਜ਼ੀ ਆ ਕੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ।
ਬਹਿੰਦੇ ਆ, ਫਿਰ ਉਹਨਾਂ ਨੂੰ ਪਿਆਰ ਵੀ ਕਰੀਦਾ, ਆ ਯਾਰ ਤੂੰ ਚਾਹ ਪੀਣੀ, ਕਿਹੜੇ ਪਿੰਡੋਂ ਆਇਆ ਆ, ਪਾਣੀ ਪੀ, ਚਾਹ ਪੀ, ਉਹਨਾਂ ਨਾਲ ਪਿਆਰ ਕਰੀਦਾ।
ਹਾਂ ਹਾਂ
ਅਗਲੇ ਫਿਰ ਕਹਿੰਦੇ ਖੁਸ਼ ਹੁੰਦੇ, ਯਾਰ ਪਰਜਾਪਤ ਬਰਾਦਰੀ ਬੜੀ ਇੱਜ਼ਤ ਉੱਥੇ ਕਰਦੀ ਹੈ।
ਹਾਂ, ਬਿਲਕੁਲ ਬਿਲਕੁਲ
ਪਿਆਰ ਹੀ ਹੈ, ਪਿਆਰ ਹੀ ਜਾਣਾ, ਹੋਰ ਕੀ ਜਾਣਾ ਇੱਥੇ।
ਬਿਲਕੁਲ ਬਿਲਕੁਲ।
ਐਸਾ।
ਸੋ ਇਹ ਉਹ ਮੰਜਾ ਆ ਜਿਹੜਾ ਬੇਸ਼ੱਕ ਕਿਹਾ ਜਾ ਰਿਹਾ ਕਿ ਕੁਝ ਇਹਦੀ ਲੈਂਥ ਜਿਹੜੀ ਘਟਾਈ ਗਈ ਹੈ, ਕਿਉਂਕਿ ਜਦੋਂ ਇੱਥੇ ਨੌਜਵਾਨ ਖੇਲਦੇ ਨੇ ਤੇ ਜਿਹੜੇ ਇਹਦੇ ਚੂਲ ਚੂਲ ਹੁੰਦੇ ਨੇ ਉਹ ਜ਼ਰੂਰ ਘਸ ਜਾਂਦੇ ਨੇ, ਫਿਰ ਉਹਨੂੰ ਕੱਟ ਕੇ ਜਿਹੜਾ ਦੁਬਾਰਾ ਜਿਹੜਾ ਹੈ ਉਹ ਬਣਾਇਆ ਜਾਂਦਾ ਹੈ। ਇੱਕ ਨੌਜਵਾਨ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਾਂਗੇ, ਕਿਉਂਕਿ ਅਕਸਰ ਹੀ ਨੌਜਵਾਨਾਂ ਦੇ ਹੱਥ ਵਿੱਚ ਬਾਗਦੌੜ ਹੁੰਦੀ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਜਤਿਨ ਨਾਮ ਮੇਰਾ।
ਜਤਨ ਜੀ, ਕਦੋਂ ਕਦੋਂ ਦਾ ਦੇਖ ਰਹੇ ਹੋ ਮੰਜਾ ਤੁਸੀਂ?
ਜੂੰ ਦੇ ਛੋਟੇ ਵੱਡੇ ਹੋ ਗਏ ਹੁਣ, ਉਦੋਂ ਦਾ ਵੇਖਦੇ ਪਏ ਮੰਜਾ ਜੀ।
ਹਾਂ ਹਾਂ। ਬਜ਼ੁਰਗਾਂ ਨੇ ਬੜਾ ਸਾਂਭ ਕੇ ਰੱਖਿਆ, ਨੌਜਵਾਨ ਕਿੰਨਾ ਸਾਂਭ ਕੇ ਰੱਖਦੇ ਇਹਨੂੰ ਫਿਰ?
ਹਾਂਜੀ, ਇੰਝ ਹੀ ਜੀ, ਆਪਾਂ ਵੀ ਇੰਝ ਹੀ ਸਾਂਭ ਕੇ ਰੱਖਾਂਗੇ।
ਹੂੰ ਹੂੰ।
ਸਾਰੇ ਆਪਾਂ ਸਿਆਣੇ, ਸਾਰੇ ਆਪਾਂ ਸਾਂਭ ਕੇ ਰੱਖੀਦਾ ਮੰਜੇ ਨੂੰ, ਵੱਡਿਆਂ ਨੇ ਬਣਾਇਆ ਹੈ।
ਬਜ਼ੁਰਗ ਜਦੋਂ ਬਜ਼ੁਰਗ ਵਿੱਚ ਬੈਠਦੇ, ਨੌਜਵਾਨ ਬੜੀਆਂ ਖੜਗਿੱਲੀਆਂ ਮਚਾਉਂਦੇ ਹੋਣਗੇ, ਗੱਲਾਂ ਬਾਤਾਂ ਸੁਣਦੇ ਹੋਵੋਗੇ। ਕਦੀ ਹੈ ਕੋਈ ਯਾਦ ਕੋਈ ਇੱਥੇ ਕਿ ਜਿਹੜੀ ਤੁਹਾਨੂੰ ਲੱਗਿਆ ਕਿ ਬਜ਼ੁਰਗਾਂ ਦੇ ਵਿੱਚ ਬੈਠੇ ਹੋ ਤੇ ਆਹ ਗੱਲਾਂ ਬਾਤਾਂ ਜਿਹੜੀਆਂ ਸਾਂਝੀਆਂ ਹੁੰਦੀਆਂ?
ਇਹ ਰੋਜ਼ ਇਹ ਰੋਜ਼ ਹੀ ਇੱਥੇ ਬਹੀਦਾ, ਜਦੋਂ ਕੰਮਾਂ ਤੋਂ ਵਿਹਲੇ ਹੋ ਕੇ ਆਈਦਾ, ਰੋਜ਼ ਹੀ ਇੱਥੇ ਬਹੀਦਾ ਤੇ ਇੰਝ ਹੀ।
ਹਾਂ। ਕਿੰਨਾ ਕੁ ਸਕੂਨ ਮਿਲਦਾ ਜਦੋਂ ਮੰਜੇ ਤੇ ਬੈਠਦੇ ਹੋ?
ਇਹ ਸਾਰੀ ਇੱਥੇ ਇੱਕ ਘੰਟਾ ਬਹਿ ਜਾਓ ਤੇ ਸਾਰੀ ਤੁਹਾਡੀ ਥਕਾਵਟ ਲਾਥੀ ਹੈਗੀ।
ਹੂੰ ਹੂੰ।
ਇਹ ਬਾਂਸ ਦਾ ਮੰਜਾ, ਵਧੀਆ ਮੰਜਾ।
ਅ, ਭਾਜੀ ਤੁਸੀਂ ਕੀ ਕਹਿਣਾ ਚਾਹੋਗੇ ਮੰਜੇ ਬਾਰੇ ਜੀ?
ਇਹ ਜਿਤਨਾ ਬੱਚੇ ਨੇ ਕਿਹਾ, ਇਤਨਾ ਮਤਲਬ ਆਪਾਂ ਵੀ ਬਚਪਨ ਤੋਂ ਵੇਖਦੇ ਆਏ ਹਾਂ ਮੰਜਾ, ਇਹ ਸਾਡੇ ਬਜ਼ੁਰਗਾਂ ਨੇ ਬਣਾਇਆ ਹੈ।
ਹੂੰ ਹੂੰ। ਕਹਿੰਦੇ Asia ਦਾ ਸਭ ਤੋਂ ਵੱਡਾ ਮੰਜਾ ਇਹੀ ਹੈਗਾ, ਕਹਿੰਦੇ Asia 'ਚ ਇਹ ਤੋਂ ਇਹ ਤੋਂ ਵੱਡਾ ਹੋਰ ਕੋਈ ਮੰਜਾ ਹੈਗਾ ਹੀ ਨਹੀਂ ਹੈ।
ਕੋਈ ਨਹੀਂ ਹੈਗਾ ਭਾਜੀ, ਕੋਈ ਵੀ ਨਹੀਂ ਹੈਗਾ।
ਹੂੰ ਹੂੰ
ਆਲ ਵਰਲਡ 'ਚ ਨਹੀਂ ਇਹਦੇ ਤੋਂ ਵੱਡਾ ਮੰਜਾ ਹੈਗਾ ਕੋਈ ਵੀ।
ਹੂੰ ਹੂੰ। ਬਿਲਕੁਲ ਬਿਲਕੁਲ। ਇਹ ਉਹ ਲੋਕ ਨੇ ਜਿਹੜੇ ਪ੍ਰਜਾਪਤ ਬਰਾਦਰੀ, ਜਿਹੜੇ ਇਸ ਮੰਜੇ ਉੱਤੇ ਬੈਠ ਕੇ ਬੜੇ ਵੱਡੇ ਫੈਸਲੇ ਵੀ ਜਿਹੜੇ ਨੇ ਉਹ ਲੈਂਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਕਿਤੇ ਨਾ ਕਿਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਅਲੋਪ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੋਕ ਜਿਹੜੇ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਹਟਦੇ ਹੋਏ ਨਜ਼ਰ ਆਉਂਦੇ ਨੇ, ਆਪਣੇ ਜਿਹੜੇ ਰੂਟਸ ਨੇ ਉਹਨਾਂ ਨਾਲ ਹਟਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਇਸ ਬਰਾਦਰੀ ਵੱਲੋਂ ਆਪਣੇ ਘਰ ਦੇ ਵਿੱਚ, ਕਿਉਂਕਿ ਪ੍ਰਜਾਪਤੀ ਬਰਾਦਰੀ ਹਮੇਸ਼ਾ ਹੀ ਇੱਥੇ ਬੈਠ ਕੇ ਆਪਣੇ ਬਹੁਤ ਵੱਡੇ ਫੈਸਲੇ ਜਿਹੜੇ ਨੇ ਉਹ ਵੀ ਲੈਂਦੇ ਨੇ। ਹਾਲਾਂਕਿ ਸਿਆਸਤ ਤੋਂ ਹਟ ਕੇ ਜਿਹੜੇ ਫੈਸਲੇ ਨੇ ਉਹ ਵੀ ਲਿੱਤੇ ਜਾਂਦੇ ਨੇ, ਸਿਆਸਤ ਵਾਲੇ ਫੈਸਲੇ ਵੀ ਇੱਥੇ ਲਿੱਤੇ ਜਾਂਦੇ ਨੇ, ਲੇਕਿਨ ਸੌ ਤੋਂ ਵੱਧ ਲੋਕ ਜਿਹੜੇ ਨੇ ਇਸ ਮੰਜੇ ਤੇ ਬੈਠ ਕੇ ਆਪਣਾ ਲੁਤਫ ਉਠਾਉਂਦੇ ਨੇ, ਥਕਾਵਟ ਦੂਰ ਕਰਦੇ ਨੇ। ਪ੍ਰਜਾਪਤੀ ਬਰਾਦਰੀ ਦੇ ਨੁਮਾਇੰਦੇ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਮਰਜ਼ੀ ਵਿਅਕਤੀ ਇੱਥੇ ਆ ਕੇ ਬੈਠ ਸਕਦਾ ਹੈ, ਆਪਣਾ ਸਮਾਂ ਬਤੀਤ ਕਰ ਸਕਦਾ, ਚਾਹੇ ਉਹ ਸਰਦੀਆਂ ਹੋਣ, ਚਾਹੇ ਉਹ ਗਰਮੀਆਂ ਹੋਣ। ਲੇਕਿਨ Asia ਦੇ ਵਿੱਚ ਸਭ ਤੋਂ ਵੱਡਾ ਮੰਜਾ ਜਿਹੜਾ ਹੈ ਉਹ ਇਸ ਨੂੰ ਹੀ ਮੰਨਿਆ ਗਿਆ ਹੈ ਅਤੇ ਹੁਣ ਕੁਝ ਇਹਦੀ ਲੈਂਥ ਜਿਹੜੀ ਹੈ ਜ਼ਰੂਰ ਘਟਾਈ ਗਈ ਹੈ, ਕਿਉਂਕਿ ਜਦੋਂ ਇੱਥੇ ਬੱਚੇ ਖੇਡਦੇ ਨੇ, ਖੇਲਣ ਤੋਂ ਬਾਅਦ ਇਹਦੇ ਚੂਲ ਜਿਹੜੇ ਨੇ ਉਹ ਘ- ਘਸ ਜਾਂਦੇ ਨੇ ਅਤੇ ਉਸ ਤੋਂ ਬਾਅਦ ਇਸ ਨੂੰ ਜਿਹੜਾ ਹੈ ਉਹ ਦੁਬਾਰਾ ਤੋਂ ਛੰਡ ਕੇ ਜਿਹੜਾ ਹੈ ਦੁਬਾਰਾ ਬਣਾਇਆ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਇਹ ਇਤਿਹਾਸ ਨਾਲ ਜੁੜੀ ਹੋਈਆਂ ਤਸਵੀਰਾਂ ਨੇ, ਇਤਿਹਾਸਿਕ ਚੀਜ਼ਾਂ ਜਿਹੜੀਆਂ ਨੇ। ਬੇਸ਼ੱਕ ਗੁਰੂ ਰਾਮਦਾਸ ਸਾਹਿਬ ਵੱਲੋਂ ਵਸਾਈ ਹੋਈ ਨਗਰੀ ਹੈ ਗੁਰੂ ਅੰਮ੍ਰਿ- ਅੰਮ੍ਰਿਤਸਰ ਸਾਹਿਬ, ਲੇਕਿਨ ਇੱਥੇ ਬਹੁਤ ਸਾਰਾ ਇਤਿਹਾਸ ਜਿਹੜਾ ਹੈ ਉਹ ਲੁੱਕ ਕੇ ਬੈਠਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇੱਕ ਹੋਰ ਬਜ਼ੁਰਗ ਜਿਹੜੇ ਨੇ ਇੱਥੇ ਲੇਟ ਕੇ ਆਪਣਾ ਸਮਾਂ ਬਤੀਤ ਕਰਨਗੇ, ਕਿਉਂਕਿ ਸਰਦੀ ਦਾ ਸਮਾਂ ਹੈ, ਲੋਕ ਆਪਣੇ ਘਰੋਂ ਬਾਹਰ ਨਿਕਲਦੇ ਨੇ, ਚਾਹ ਦਾ ਲੁਤਫ ਉਠਾਉਂਦੇ ਹੋਏ ਨਜ਼ਰ ਆਉਂਦੇ ਨੇ ਅਤੇ ਨਾਲ ਹੀ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਆਪਣੇ ਬਰਾਦਰੀ ਦੇ ਫੈਸਲੇ ਜਿਹੜੇ ਨੇ ਉਹ ਵੀ ਜ਼ਰੂਰ ਇੱਥੇ ਲਿੱਤੇ ਜਾਂਦੇ ਨੇ। ਕੈਮਰਾਮੈਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, PUNJAB NOW, Amritsar Sahib.